ਲਓ ਬਾਈ, ਅੱਜ ਆਪਣਾ ਪਹਿਲਾ ਦਿਨ ਆ। ਚੋਬਰ ਮਗਰ ਪਾ ਲਈ ਮਸ਼ੀਨ ਤੇ ਕੰਮ ਕਰਤਾ ਸਟਾਰਟ ਆ। ਦਾ ਦਾ।
ਉਹ ਆ ਜ਼ੂਮ ਕਰਕੇ ਦਿਖਾਓ।
ਫੋਨ ਫੜੀ ਇੱਕ, ਕੋਈ ਫੜ ਲਾ। ਕੁਛ ਕਰੀ ਜਾ ਵਿੱਚ। ਚੱਲਣ ਦੇ।
ਇਹ ਇਧਰ ਮਾਮਾ ਜੀ ਨੇ ਪਹਿਲੀ ਵਾਰ ਚ ਪਵਾਤੀ ਟਰਾਲੀ, ਬਹੁਤ ਵਾਰੀ ਸੀਜ਼ਨ ਲਾਏ ਨੇ। ਇਸ਼ਾਰੇ, ਇਸ਼ਾਰੇ ਚੈੱਕ ਕਰੋ। ਬਸ ਫਤਿਹ। ਕੱਚ ਰਹਿ ਗਈ ਸੀ ਥੋੜੀ ਜਿਹੀ, ਹੁਣ ਗੱਲ ਬਣੀ ਆ। ਇਹ ਥੋੜੀ ਹੁੱਕ ਵਿੰਗੀ ਆ, ਖੜ ਜਾਓ 2 ਮਿੰਟ।
ਗਾਹਾਂ ਕਰ, ਗਾਹਾਂ। ਅੱਗੇ ਕਰ, ਅੱਗੇ। ਹੁਣ ਕੱਟ।
ਉਹ ਤੈਨੂੰ ਇਸ਼ਾਰੇ ਨਹੀਂ ਦੀਂਹਦੇ?
ਉਹ ਤੂੰ ਅੰਕਲ ਦੇ ਇਸ਼ਾਰੇ ਸਮਝ।
ਤੂੰ ਹਜੇ ਵੀ ਪੁੱਛੀ ਜਾਂਦਾ, ਬੰਦਾ ਕੱਚਾ ਤੂੰ।
ਖੜ ਜਾ, ਨਵੀਂ ਹੁੱਕ ਕਰਕੇ ਤਿਲਕਦੀ ਨਹੀਂ, ਰੋਕ ਦੇ।
ਓਏ, ਪਾਰਕਿੰਗ ਗੇਅਰ ਲਾ ਕੇ ਆਇਆ। ਸਹੀ ਸੀ, ਪੈ ਗਈ ਸੀ।
ਉਹ ਗਾਹਾਂ ਰੋੜ ਤਾਂ
ਪੈ ਗਈ ਸੀ ਗਾਹਾਂ, ਫੇਰ ਰੋੜਿਆ ਆ।
ਓਏ, ਥੱਲੜੇ ਚ ਪਾਇਆ ਕਰ।
ਨਾ, ਨਾ, ਗਾਹਾਂ ਵਾਲੇ ਚ ਪਾਵਾਂਗੇ ਫਿਰ, ਥੱਲੜੇ ਚ ਵਾਲਾ।
ਨਾਲੇ ਜੇ ਬੋਲ ਕੇ ਪੁੱਛਦਾ ਤਾਂ ਹੈਗਾ ਹਿਸਾਬ ਲਾ।
ਪੈ ਗਈ ਸੀ, ਹੁਣ ਭਜਾਤਾ ਗਾਹਾਂ।
ਓਏ, ਥੱਲੜ ਦੀ ਹੁੱਕ ਚ ਬਾਹਲੀ ਛੇਤੀ ਪੈਂਦੀ।
ਪਤਾ ਨਹੀਂ ਕਿਉਂ, ਕਾਹਨੂੰ ਨਹੀਂ ਖਰਾਬ ਕਰਦੀ ਬੋਲੇ।
ਲਾ ਦਿਓ ਮਗਰ।
ਊਂਟ ਲਾ ਦੇ। ਓ ਲੈਫਟ ਕਰੀ।
ਬਸ ਆਪ ਹੀ ਲੰਘ ਜੂਗੀ, ਕੋਈ ਨਾ।
ਫੱਟਾ ਫੱਟਾ ਡਰਾਈਵਰ ਕਾਮਯਾਬ ਆ।
ਧਰਮਵੀਰ, ਇਹਨੂੰ ਮਾੜੀ ਜਿਹੀ ਉੱਚੀ ਛੱਡ ਦਿਆ ਕਰੋ।
ਓਕੇ ਬੇਟਾ।
ਖੋਲ ਕੇ ਰੱਖ ਲਈ ਪੂਰੀ ਬਾਲੀ, 50 ਤੇ ਇੰਨੇ ਦੀ ਪਾਈ ਹੈ।
ਹਾਂ। ਦੇਖੋ ਬਾਈ, ਕਹਿੰਦਾ ਜਮੀ ਚੱਕਰ ਨਹੀਂ ਤੋੜਦਾ ਝੋਟਾ ਹੈ। ਬਾਕੀ ਹੱਥ ਨੇ ਐਵਰੇਜ ਦੱਸਾਂਗੇ ਤੁਹਾਨੂੰ ਸ਼ਾਮ ਤੱਕ। ਲਗਭਗ ਕੱਲ੍ਹ ਦੇ ਬਲੌਗ ਚ, ਹਨਾ। ਲਓ ਬਾਈ, ਆਪਣਾ ਚੋਬਰ ਚੱਲ ਰਿਹਾ 1500 ਚੱਕਰ ਤੇ। ਜਗਜੀਤ ਦਾ ਸਫਾਈ ਦਿਖਾਉਣੇ ਤੁਹਾਨੂੰ ਮਗਰ।
ਪੂਰੀ ਸਿਰਾ ਗੱਲਬਾਤ ਆ। ਟਰਾਲੀ ਭਰ ਗਈ, ਹੁਣ ਆਪਣਾ ਲਿਆਉਣੇ ਆਪਣਾ 744, ਉਹ ਖੜਾ। ਲਓ ਬਾਈ, ਕਹਿੰਦਾ 44 ਲੈ ਕੇ ਪਹੁੰਚ ਚੁੱਕਿਆ ਤੇ ਉਧਰ ਚੋਬਰ ਮਗਰ ਟਰਾਲੀ ਭਰ ਚੁੱਕੀ ਆ। ਆਪਾਂ ਟਰਾਲੀ ਆ ਕੱਢ ਕੇ ਤੇ ਉਹ ਟਰਾਲੀ ਪਾਉਣੇ ਆ। ਲਓ ਬਾਈ, ਕਹਿੰਦਾ ਆਪਣੇ ਆਉਂਦੇ ਨੇ ਚੋਬਰਾਂ ਨੇ ਟਰਾਲੀ ਭਰ ਕੇ ਕੱਢਤੀ।